ਸੰਗਤ ਸਿੰਘ ਨਾਮ ਮੇਰਾ ਜੀ।
ਕਿਹੜਾ ਪਿੰਡ ਜੇ?
ਦੇਖਾ ਜੀ।
ਅੱਜ ਜਿਹੜੀ ਬਾਰਿਸ਼ ਪਈ ਆ, ਨਾਲ ਗੜੇ ਪਏ ਆ, ਕਿੰਨਾ ਕੁ ਨੁਕਸਾਨ ਹੋਇਆ ਝੋਨੇ ਦਾ?
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ। ਜਾ ਕੇ ਸੌ ਚੋਂ ਅੱਸੀ ਪਰਸੈਂਟ ਤੋਂ ਉੱਪਰ ਨੁਕਸਾਨ ਹੋ ਗਿਆ ਜੀ। ਪਹਿਲਾਂ ਹੜ੍ਹ ਨੇ ਪਾਣੀ ਨੇ ਮਾਰਿਆ, ਹੁਣ ਇਹ ਮੀਂਹ ਤੇ ਹਨੇਰੀ, ਗਲੇ ਵੀ ਨਾਲ ਬਹੁਤ ਪਏ ਆ। ਤੇ ਸਰਕਾਰ ਨੂੰ ਕੋਈ ਸੋਚਣਾ ਚਾਹੀਦਾ। ਸਾਨੂੰ ਤਾਂ ਗਾੜੀ ਕਣਕ ਦੀ ਆਸ ਨਹੀਂ, ਕੋਈ ਪੈਸਾ ਦਾ ਕੋਈ ਸਰਕਲ ਲੱਭਦਾ ਨਹੀਂ ਕਿਸੇ ਪਾਸਿਓਂ। ਕੋਈ ਇੱਥੇ ਝੋਨੇ ਦੀ ਆਸ ਹੀ ਆ ਜਾ ਕੇ ਕੰਮ ਇੱਥੇ ਚੱਲਦਾ, ਸਰਕਲ ਸਾਰਾ ਚੱਲਦਾ। ਹੋਰ ਖੇਤੀਬਾੜੀ ਦਾ
ਕਿੰਨਾ ਕੁ ਖਰਚਾ ਜ਼ਿਮੀਂਦਾਰ ਦਾ ਝੋਨੇ ਦੀ ਫਸਲ ਤੇ ਆਇਆ ਦਾ?
ਖਰਚਾ ਵੀਹ ਹਜ਼ਾਰ ਤੇ ਆ ਜਾਂਦਾ ਜੀ, ਵੀਹ ਹਜ਼ਾਰ ਵੱਧ ਹੀ ਆ ਜਾਂਦਾ ਜੀ।
ਫਿਰ ਹੁਣ ਦੋਹਰੀ ਮਾਰ ਪੈ ਗਈ ਆ ਇਸ ਵਾਰ।
ਤੋਰੀ ਤੇ ਜੀ ਪੁੱਛੋ ਕੁਛ ਨਾ ਜੀ, ਬਹੁਤ ਮਾੜਾ ਹੋਇਆ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਕੋ, ਸਰਕਾਰ ਸਾਨੂੰ ਕੋਈ ਕੋਈ ਮੁਆਵਜ਼ਾ ਦੇ, ਕੋਈ ਪੈਸਾ, ਕੋਈ ਆਪਣਾ ਸਰਕਾਰੀ ਤੌਰ ਤੇ ਮਦਦ ਕਰੇ ਸਾਡੀ।
ਕਿੰਨੀ ਕੁ ਅੱਜ ਟਾਈਮ ਜਿਹੜੀ ਬਾਰਿਸ਼ ਤੇ ਹਨੇਰੀ ਚੱਲੀ?
ਘੰਟਾ ਅੱਧਾ ਘੰਟਾ ਚੱਲਿਆ ਜੀ, ਬਹੁਤ ਜ਼ਿਆਦਾ, ਜਾਣੀ ਕਿ ਹਨੇਰੀ ਇੰਨੀ ਕਿ ਬਹੁਤ ਜ਼ਿਆਦਾ ਹਨੇਰੀ ਤੇ ਮੀਂਹ ਬਾਰਿਸ਼ ਬਹੁਤ ਸੀ। ਉਹਦੇ ਨਾਲ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ। ਕੋਈ ਕਣਕ ਬੀਜਣ ਦੀ ਗਾੜੀ ਆਸ ਨਹੀਂ ਕੋਈ ਤੇ ਕਹਿੰਦੇ ਜੇ ਇੰਨਾ ਇੰਨਾ ਕੁ ਨੁਕਸਾਨ ਵੀ ਪੁੱਛੋ ਕੁਛ ਨਾ ਜੀ।
ਜਿਹੜੇ ਝੋਨੇ ਡਿੱਗੇ ਹੁਣ ਬਿਲਕੁਲ ਖਰਾਬ ਹੋ ਜਾਣਗੇ।
ਮਿੱਟੀ ਬਿਲਕੁਲ ਜੀ ਪੱਤਲ ਹੋ ਗਏ, ਦਾਣਾ ਦਾਣਾ ਪਿਆ ਉਹਨਾਂ ਨੂੰ ਕੋਈ ਪੱਤਲ ਹੋ ਗਏ, ਉਹ ਤੇ ਖਰਾਬ ਹੋ ਗਏ ਬਿਲਕੁਲ ਜੀ।
ਆਪਣਾ ਜੀ?
ਮੇਰਾ ਨਾਮ ਅਸ਼ਵਨੀ ਕੁਮਾਰ ਹੈ ਜੀ।
ਕਿਹੜਾ ਪਿੰਡ ਹੈ ਜੀ?
ਧੂਤ ਜੀ।
ਅੱਜ ਜਿਹੜੀ ਬਾਰਿਸ਼ ਤੇ ਹਨੇਰੀ ਚੱਲੀ, ਕਿੰਨਾ ਕੁ ਨੁਕਸਾਨ ਹੋਇਆ ਫਸਲਾਂ ਦਾ?
ਇਹ ਜੀ ਸੌ ਪਰਸੈਂਟ ਹੀ ਹੋ ਗਿਆ ਜੀ। ਬਹੁਤ ਜ਼ਿਆਦਾ ਨੁਕਸਾਨ ਹੋਇਆ, ਉਹਦੇ ਨਾਲ ਗਲੇ ਵੀ ਪਏ ਆ, ਤੂਫਾਨ ਬਹੁਤ ਜ਼ਿਆਦਾ ਚੱਲਿਆ, ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ। ਵੇਖੋ ਇਹ ਫਸਲਾਂ ਵੇਖੋ ਕਿੱਦਾਂ ਥੱਲੇ ਲੰਮੇ ਪੈ ਗਈਆਂ ਆ। ਤੇ ਅਸੀਂ ਪ੍ਰਸ਼ਾਸਨ ਕੋਲ ਇਹੋ ਹੀ ਮੰਗ ਕਰਦੇ ਹਾਂ ਵੀ ਇਹ ਗਰਦੌਰੀ ਦੁਬਾਰਾ ਕੀਤੀ ਜਾਏ ਤੇ ਸਾਨੂੰ ਸੌ ਪਰਸੈਂਟ ਜਿਹੜਾ ਮੁਆਵਜ਼ਾ ਦਿੱਤਾ ਜਾਏ।
ਪਹਿਲਾਂ ਵੀ ਫਸਲਾਂ ਖਰਾਬ ਹੋਈਆਂ ਸੀ ਹੜ੍ਹ ਦੇ?
ਪਹਿਲਾਂ ਜੀ, ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ, ਇੱਥੇ ਸੱਤ ਸੱਤ ਫੁੱਟ ਪਾਣੀ ਚੜ ਗਿਆ। ਹਾਂਜੀ।
ਤੇ ਜ਼ਿਮੀਂਦਾਰ ਦਾ ਖਰਚਾ ਵੀ ਕਾਫੀ ਲੱਗਾ ਹੋਏਗੀ ਲਾਗਤ।
ਲਾਗਤ ਜੀ ਇੱਕ ਇੱਕ ਕਿੱਲੇ ਤੇ ਸਾਡਾ ਕੋਈ ਪੰਦਰਾਂ ਅਠਾਰਾਂ ਅਠਾਰਾਂ ਹਜ਼ਾਰ ਰੁਪਈਆ ਖਰਚਾ ਆਇਆ ਹੈ।
ਤੇ ਜਿਹੜੀ ਅੱਜ ਬਾਰਿਸ਼ ਚੱਲੀ, ਕਹਿੰਦੇ ਨਾਲ ਗਲੇ ਵੀ ਪਏ।
ਹਾਂਜੀ, ਗਲੇ ਵੀ ਨਾਲ ਪਏ ਆ, ਤੂਫਾਨ ਬਹੁਤ ਜ਼ਿਆਦਾ ਸੀ, ਉਹਦੇ ਨਾਲ ਵੇਖੋ ਤੁਸੀਂ ਫਸਲਾਂ ਕਿੱਦਾਂ ਬਰਬਾਦ ਹੋ ਗਈਆਂ।
ਤੇ ਬਾਸਮਤੀ ਦੀ ਫਸਲਾਂ ਕਿੱਦਾਂ?
ਬਾਸਮਤੀ ਦੀ ਫਸਲ ਆ ਦੇਖ ਲਓ ਲੱਗੇ ਆ, ਇਹ ਵੀ ਡਿੱਗ ਗਈ ਆ ਸਾਰੀ, ਲੰਮੇ ਪੈ ਗਈ ਆ ਸਾਰੀ ਦੀ ਸਾਰੀ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ ਹੁਣ?
ਸਾਨੂੰ ਵੱਧ ਤੋਂ ਵੱਧ ਦਾ ਜਿਹੜਾ ਮੁਆਵਜ਼ਾ ਦਿੱਤਾ ਜਾਏ।
ਹਾਂ ਜੀ, ਤੁਹਾਡਾ?
ਗੁਰਦੇਵ ਸਿੰਘ।
ਅੱਜ ਜਿਹੜੇ ਮੀਂਹ ਹਨੇਰੀ ਚੱਲੀ, ਕਿੰਨਾ ਕੁ ਨੁਕਸਾਨ ਹੋਇਆ?
ਜਨਾਬ, ਪਹਿਲੇ ਵੀ ਤੇ ਨੁਕਸਾਨ ਕਾਫੀ ਹੋਇਆ ਦਾ ਤੇ ਅੱਜ ਰਹਿੰਦਾ ਖੁੰਦਾ ਜਿਹੜਾ ਬਚਦਾ ਸੀ ਅੱਜ ਨੇ ਕਰ ਦਿੱਤਾ। ਅੱਜ ਤੇ ਬਿਲਕੁਲ ਹੀ ਸੌ ਪਰਸੈਂਟ ਤੋਂ ਵੀ ਥੱਲੇ ਲੈ ਗਏ ਸਾਨੂੰ। ਹੁਣ ਅਸੀਂ ਪ੍ਰਸ਼ਾਸਨ ਅੱਗੇ ਕਰਨਾ ਵੀ ਸਾਡੇ ਬਾਰੇ ਕੁਝ ਸੋਚੋ।
ਕਿੰਨੀ ਕੁ ਬਾਰਿਸ਼ ਤੇ ਹਨੇਰੀ ਚੱਲੀ ਹੈ?
ਮਹਾਰਾਜ, ਗੜੇ ਵੀ ਪਏ ਆ ਤੇ ਬਾਰਿਸ਼ ਵੀ ਪਈ ਹੈ, ਕੋਈ ਕੋਈ ਘੰਟਾ ਕੁ ਤੇ ਤਕਰੀਬਨ ਹੋ ਹੀ ਗਿਆ। ਕਹਿੰਦੇ ਵੀ ਚਲੋ ਸਾਨੂੰ ਜੋ ਖਰਚਾ ਦਿੱਤਾ ਦਾ ਜਾਂ ਕੁਛ ਨਾ ਕੁਛ ਅਸੀਂ ਰੋਟੀ ਪਾਣੀ ਵਾਸਤੇ ਸਾਨੂੰ ਉਹ ਹੋਣਾ ਵੀ ਚਾਹੀਦਾ ਕਿ ਜਾਂ ਅਸੀਂ ਕਿਤੇ ਹੋਰ ਜਾਣਾ।
ਉਹ ਹਨੇਰੀ ਚੱਲੀ ਆ, ਨਾਲ ਮੀਂਹ ਵਰਖਾ ਚੱਲੀ ਆ। ਇਹਦੇ ਨਾਲ ਪਿੰਡ ਸ਼ੇਖੇ ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ ਵਿੱਚ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ।
ਝੋਨਾ ਅੱਗੇ ਬਹੁਤ ਜ਼ਿਆਦਾ ਮਾਰ ਪੈ ਗਈ ਆ, ਜੋ ਸਾਨੂੰ ਕੋਈ ਆਸ ਨਹੀਂ ਸਰਕਾਰ ਵੱਲੋਂ ਕੋਈ ਮੁਆਵਜ਼ਾ ਮਿਲੇਗਾ। ਇਸ ਕਰਕੇ ਸਾਨੂੰ ਬੇਨਤੀ ਹੈ ਵੀ ਜੋ ਝੋਨੇ ਦਾ ਨੁਕਸਾਨ ਹੋਇਆ, ਉਹਨਾਂ ਨੂੰ ਕੁਝ ਨਾ ਕੁਝ ਪਰਸੈਂਟਾਂ ਵਿੱਚ ਹੀ ਕੁਝ ਨਾ ਕੁਝ ਮਿਲਣਾ ਚਾਹੀਦਾ।
ਜਿਹੜੀ ਅੱਜ ਹਵਾ ਵਗੀ ਆ, ਬਾਰਿਸ਼ ਹੋਈ ਆ, ਉਹਦੇ ਨਾਲ ਕਿੰਨਾ ਕੁ ਨੁਕਸਾਨ ਹੋਇਆ ਜੀ?
ਅੱਜ ਵਾਲੀ ਬਾਰਿਸ਼ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜੋ ਝੋਨੇ ਖੜੇ ਸੀ ਉਹ ਲੰਮੇ ਪੈ ਗਏ ਨੇ। ਇਸ ਕਰਕੇ ਬੇਨਤੀ ਆ, ਕੁਝ ਕੁਝ ਨੁਕਸਾਨ ਜਿਹੜਾ ਸਰਕਾਰ ਸਾਡਾ ਥੋੜ੍ਹਾ ਬਹੁਤਾ ਪੱਖ ਪੂਰੇ ਕੋਈ ਪਰਸੈਂਟਾਂ ਦੇ ਵਿੱਚ ਹੀ ਸਾਨੂੰ ਮੁਆਵਜ਼ਾ ਮਿਲ ਜੇ, ਸ- ਕਿਸਾਨ ਦਾ ਜਿਹੜਾ ਕੋਈ ਪਲੜਾ ਹੌਲਾ ਹੋ ਜੇ।
ਕੀ ਮੰਗ ਕਰਦੇ ਹੋ ਜਿਹੜਾ ਅੱਜ ਝੋਨੇ ਵਿਛੇ ਨੇ?
ਅੱਜ ਜਿਹੜੇ ਝੋਨੇ ਵਿਛੇ ਨੇ, ਇਹ ਤੇ ਬਿਲਕੁਲ ਹੀ ਸਾਫ਼ ਹੋ ਗਿਆ, ਨਾ ਪੈਲੀਆਂ ਵਿਹਲੀਆਂ ਹੋਣੀਆਂ ਤੇ ਨਾ ਅਗਲੀ ਕਣਕ ਦੀ ਖੇਤੀ ਹੋਣੀ ਆ। ਇਸ ਕਰਕੇ ਬੇਨਤੀ ਆ ਵੀ ਕੁਝ ਨਾ ਕੁਝ ਕਿਸਾਨਾਂ ਦੇ ਪੱਲੇ ਪੈਣਾ ਚਾਹੀਦਾ।